ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਇੱਕ ਬਹੁਤ ਸੋਹਣੀ ਰਚਨਾ ਲੈ ਕੇ ਆਇਆ, ਜੋ ਲਿਖੀ ਹੈ ਕਰਮਜੀਤ ਕੌਰ, ਸ਼ਹਿਰ ਮਲੋਟ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਮਨ ਪਰਿੰਦਾ। ਦਿਲ ਕਰਦਾ ਇਸ ਦੁਨੀਆ ਤੋਂ ਦੂਰ ਕਿਤੇ ਉੱਡ ਜਾਵਾਂ। ਦਿਲ ਕਰਦਾ ਇਸ ਦੁਨੀਆ ਤੋਂ ਦੂਰ ਕਿਤੇ ਉੱਡ ਜਾਵਾਂ, ਜਿੱਥੇ ਹੋਵੇ ਨਾ ਦੁਨਿਆਵੀ ਟੈਨਸ਼ਨ, ਸਾਹ ਸਕੂਨ ਦੇ ਪਾਵਾਂ। ਧਰਤੀ ਨੱਚੇ, ਅੰਬਰ ਹੱਸੇ, ਤਾਰਿਆਂ ਵਿੱਚ ਰੁਲ ਜਾਵਾਂ। ਧਰਤੀ ਨੱਚੇ, ਅੰਬਰ ਹੱਸੇ, ਤਾਰਿਆਂ ਵਿੱਚ ਰੁਲ ਜਾਵਾਂ। ਬੱਦਲਾਂ ਦੇ ਵਿੱਚ ਉੱਡਦੀ ਹੋਈ ਪੰਛੀਆਂ ਨਾਲ ਮੈਂ ਬਾਤਾਂ ਪਾਵਾਂ। ਕੋਈ ਨਾ ਹੋਵੇ ਰੋਕ ਟੋਕ, ਹੋਵਾਂ ਮਨ ਮਰਜ਼ੀ ਦੀ ਮਾਲਕ। ਕੋਈ ਨਾ ਹੋਵੇ ਰੋਕ ਟੋਕ, ਹੋਵਾਂ ਮਨ ਮਰਜ਼ੀ ਦੀ ਮਾਲਕ। ਜਿੱਥੇ ਨਾ ਕੋਈ ਲਾਲਚ ਹੋਵੇ, ਜਿੱਥੇ ਨਾ ਕੋਈ ਲਾਲਚ ਹੋਵੇ, ਬਸ ਖਾਵਾਂ ਤੇ ਉੱਡ ਜਾਵਾਂ। ਮਨ ਪਰਿੰਦਾ ਕਹਿੰਦਾ ਹਰਦਮ, ਮਨ ਪਰਿੰਦਾ ਕਹਿੰਦਾ ਹਰਦਮ, ਸੁੱਖ ਲਿਆ ਕਰ ਦੋ ਘੜੀਆਂ, ਪਰ ਜ਼ਿੰਮੇਵਾਰੀਆਂ ਟਿਕਣ ਨਾ ਦੇਵਣ, ਹਾਏ ਖਹਿੜਾ ਕਿੱਦਾਂ ਛੁਡਾਵਾਂ। ਜ਼ਿੰਮੇਵਾਰੀਆਂ ਟਿਕਣ ਨਾ ਦੇਵਣ, ਹਾਏ ਖਹਿੜਾ ਕਿੱਦਾਂ ਛੁਡਾਵਾਂ। ਦੁਨੀਆਂਦਾਰੀ ਚੱਲਦੀ ਰਹਿਣੀ, ਦੁਨੀਆਂਦਾਰੀ ਚੱਲਦੀ ਰਹਿਣੀ, ਕੰਮੋਂ ਰੱਬ ਦਾ ਨਾਮ ਧਿਆਵਾਂ। ਅੱਜ ਮੋਏ ਤਾਂ ਕੱਲ੍ਹ ਦੂਜਾ ਦਿਹਾੜਾ, ਫਿਰ ਕਿਉਂ ਨਾ ਹੱਸ ਬਿਤਾਵਾਂ, ਕਿਉਂ ਨਾ ਹੱਸ ਬਿਤਾਵਾਂ।